ਅੰਮ੍ਰਿਤਸਰ ਦੀ ਸਾਰਾਗੜੀ ਪਾਰਕਿੰਗ ਦੇ ਵਿੱਚ ਸਵੇਰੇ ਇੱਕ ਮੱਛੀਆਂ ਦਾ ਪਰਿਆ ਲਿਫਾਫਾ ਮਿਲਿਆ ਜਿਸ ਵਿੱਚ ਕਾਫੀ ਤਦਾਰ ਚ ਮੱਛੀਆਂ ਮਰੀਆਂ ਪਈਆਂ ਸਨ ਇੱਥੇ ਪਾਰਕਿੰਗ ਵਿੱਚ ਇਹ ਲਿਫਾਫਾ ਸੁੱਟ ਕੇ ਮਾਹੌਲ ਖਰਾਬ ਕਰਨ ਦਾ ਖਤਸਾ ਜਤਾਇਆ ਜਾ ਰਿਹਾ ਹੈ ਸਵੇਰੇ ਇੱਕ ਸਿਖਾਗੂ ਜੋ ਕਿ ਸਾਰਾ ਗੜੀ ਪਾਰਕਿੰਗ ਵਿੱਚ ਆਪਣੀ ਗੱਡੀ ਲਗਾਉਣ ਦੇ ਲਈ ਪਹੁੰਚੇ ਸਨ ਉਹਨਾਂ ਨੇ ਇਸ ਲਿਫਾਫੇ ਨੂੰ ਵੇਖਿਆ ਤਾਂ ਉਹਨਾਂ ਨੇ ਇਹ ਵੀਡੀਓ ਬਣਾਈ ਵੀਡੀਓ ਵਿੱਚ ਕੀ ਹੈ ਦੱਸਿਆ ਹੈ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਕੀ ਅਸੀਂ ਜਿਸ ਜਗ੍ਹਾ ਤੇ ਅੱਜ ਖਲੋਤੇ ਆ ਇਸ ਨੂੰ ਸਾਰਾ ਗੜੀ ਸਲਾ ਪਾਰਕਿੰਗ ਕਿਹਾ ਜਾਂਦਾ ਹੈ ਇੱਥੇ ਅੱਜ ਸਾਨੂੰ ਇੱਕ ਵੱਖਰਾ ਕਾਰਜ ਦੇਖਣ ਨੂੰ ਮਿਲਿਆ ਹੈ ਵੀਡੀਓ ਵਿੱਚ ਉਹਨਾਂ ਚਿੰਤਾ ਜ਼ਾਹਿਰ ਕਰਦੇ ਆ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਅਤੇ ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਬ ਜਾਂ ਮਾਸ ਉੱਟਕੇ ਮਾਹੌਲ ਨੂੰ ਖਰਾਬ ਕੀਤਾ ਜਾਂਦਾ ਸੀ ਪਰ ਅੱਜ ਜਦੋਂ ਅਸੀਂ ਪਾਰਕਿੰਗ ਵਿੱਚ ਪੁੱਜੇ ਤਾਂ ਦੋ ਲਿਫਾਫੇ ਮੱਛੀਆਂ ਨਾਲ ਭਰੇ ਵਿਖੇ ਗਏ ਇਹ ਮਾਹੌਲ ਖਰਾਬ ਕਰਨ ਦੀ ਕੋਝ ਸ਼ਰਾਰਤੀ ਅੰਸ਼ਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਬੱਤ ਦਾ ਭਲਾ ਆਇਆ ਜੀ ਦੀ ਵਰਤੇ ਸੰਗਤ ਜੀ ਅਸਮੀ ਅਸੀਂ ਹਾਜ਼ਰ ਹਾਂ ਸ੍ਰੀ ਅਮਰ ਸਰ ਸਾਹਿਬ ਦੀ ਧਰਤੀ ਤੇ ਇਹ ਅਸੀਂ ਜਿਸ ਜਗ੍ਹਾ ਤੇ ਅੱਜ ਖੋਤੇ ਆ ਇਹ ਹੈ ਸਾਰਾ ਗੜੀ ਕਾਰ ਪਾਰਕਿੰਗ ਇੱਥੇ ਅੱਜ ਸਾਨੂੰ ਇੱਕ ਵੱਖਰਾ ਕਾਰਜ ਦੇਖਣ ਨੂੰ ਮਿਲਿਆ ਹੈ ਕਿ ਕਿਸੇ ਸਮੇਂ ਪੰਜਾਬ ਦੀ ਸ਼ਾਂਤੀ ਨੂੰ ਗੁਰਦੁਆਰਿਆਂ ਦੇ ਮਾਹੌਲ ਨੂੰ ਖਰਾਬ ਕਰਨ ਵਾਸਤੇ ਸ਼ਰਾਬਤੀ ਅਸਰਾਬਦੋ ਗਾਂ ਦਾ ਮਾਰ ਸੁਟਿਆ ਜਾਂਦਾ ਸੀ ਯਾਦ ਰਖ ਮਰਤੂ ਦਾ ਪੁਰਨਾ ਸੁਟ ਕਰਕੇ ਮਾਹੌਲ ਨੂੰ ਖਰਾਬ ਕਰਨ ਦਾ ਯਤਨ ਕੀਤਾ ਜਾਂਦਾ ਸੀ ਅੱਜ 27 ਨਵੰਬਰ ਸ਼ਾਮ ਆਤਮਾ ਜੀ ਕੇ ਪਾਣੀ ਮਿੰਟ ਦਾ ਹੋ ਚੁੱਕਾ ਹੈ ਜਦੋਂ ਅਸੀਂ ਅੱਜ ਕਾਰ ਪਾਰਕਿੰਗ ਦੇ ਵਿੱਚ ਗੁਰਜੇ ਤੇ ਹੋਂਦੇ ਦੋ ਪੌਲਿਸ ਜਿਹੜੇ ਸਾਡੀ ਨਿਗਾਹ ਦੇ ਵਿੱਚ ਪਏ ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਦੇਖਿਆ ਗਿਆ ਤੇ ਉਹਨਾਂ ਦੇ ਵਿੱਚ ਮੱਛੀਆਂ ਦਾ ਜਿਹੜਾ ਹੈ ਬਹੁਤ ਤੜਾਦ ਵਿੱਚ ਇਹ ਜੋ ਤੁਸੀਂ ਸਾਹਮਣੇ ਤੱਕ ਰਹੇ ਹੋ ਕਿ ਬਹੁਤ ਤੜਾਦ ਵਿੱਚ ਮੱਛੀਆਂ ਜਿੰਨੂੰ ਪੰਨਾਂ ਹੁੰਨ ਹਨ ਔਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਕਿਸੇ ਵੀ ਬੰਦੇ ਦੀ ਸ਼ਰਾਰਤ ਹੈ ਇਸ ਮહોਲ ਨੂੰ ਖਰਾਬ ਕਰਨ ਵਾਸਤੇ ਇੱਕ ਧਾਰਮਿਕ ਸੰਸਥਾ ਇਹ ਕੋਲ ਕਾਰ ਪਾਰਕਿੰਗ ਜਿੱਥੇ ਗੁਰੂ ਕੀ ਸੰਗਤ ਵਿਦੇਸ਼ ਤੋਂ ਆਉਂਦੀ ਹੈ ਔਰ ਇੱਥੇ ਆਪਣੀਆਂ ਗੱਡੀਆਂ پارک ਕਰਕੇ ਬੜੀ ਆਸਤਾ ਦੇ ਨਾਲ ਗੁਰੂ ਰਾਮਦਾਸ ਸਾਹਿਬ ਜੀ ਦੇ ਘਰ ਦੇ ਦੁਆਰ ਕਰਨ ਵਾਸਤੇ ਜਾਂਦੀ ਹੈ ਪਰ ਇਹ ਹਰ ਸਮੇਂ ਆਏ ਸਾਲ ਦਰ ਸਾਲ ਸ਼ਰਾਰਤੀ ਅਕਸਰ ਇਹੋ ਜਿਹੀਆਂ ਚਾਲਾਂ ਚੱਲਦੇ ਨੇ ਪ੍ਰਸ਼ਾਸਨ ਨੂੰ ਅਸੀਂ ਧਿਆਨ ਵਿੱਚ ਕੇ ਕਾਰਜ ਲੈਣਾ ਚਾਹੁੰਦੇ ਵੀ ਜੇ ਕਿਸੇ ਬੰਦੇ ਨੇ ਇਹ ਸ਼ਰਾਰਤ ਕੀਤੀ ਹੈ ਇਹ ਗਲਤੀ ਕੀਤੀ ਹੈ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਇਹੋ ਜਿਹਾ ਸ਼ਰਾਰਤਾਂ ਇਹੋ ਜਿਹਾ ਮਾਹੌਲ ਖਰਾਬ ਕਰਨੇ ਦੇ ਵਿਚਾਰ ਹੈ ਅਗਾਜ਼ ਤੋਂ ناکਾਮਜਾਬ ਹੋਵੇ ਵਾਹਿਗੁਰੂ ਜੀ ਖਾਲਸਾ ਸਾਹਿਬ ਵਾਹਿਗੁਰੂ ਜੀ ਬਖਤ